ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਜਸਵੀਰ ਸਿੰਘ ਘਨੌਲੀ ਅਤੇ ਤੁਹਾਨੂੰ ਦੱਸਣਾ ਚਾਹੁੰਦਾ ਹੈ ਵੀ ਆਪਣੇ ਪਿੰਡ ਦੀ ਕੁੜੀ ਨਵਪ੍ਰੀਤ ਕੌਰ ਪੁੱਤਰੀ ਸੁਰਜੀਤ ਸਿੰਘ ਬਿੱਲਾ, ਇਹ ਆਪਣੀ ਪੰਜਾਬ ਲੈਵਲ ਦੇ ਟੀਮ ਸਿਲੈਕਟ ਹੋਈ ਹੈ ਅਤੇ ਗੋਲਕੀਪਰ ਆ ਅਤੇ ਪੰਜਾਬ ਦੀ ਟੀਮ ਲਈ ਚੋਣ ਹੋਈ ਆ ਅਤੇ ਅੱਜ ਪਿੰਡ ਦੇ ਪਤਵੰਤੇ ਸੱਜਣਾ ਵੱਲੋਂ, ਪੰਚਾਇਤ ਮੈਂਬਰਾਂ ਵੱਲੋਂ ਇਹ ਕੁੜੀ ਦਾ ਸਵਾਗਤ ਕੀਤਾ ਗਿਆ ਅਤੇ ਇਹਨੂੰ ਸ਼ੁਭ ਕਾਮਨਾਵਾਂ ਦਿੱਤੀਆਂ ਗਈਆਂ ਅਤੇ ਇਹ ਜਿੱਤ ਕੇ ਆਪਣੇ ਘਰ ਆਉਣ ਅਤੇ ਪੰਜਾਬ ਲੈਵਲ ਦੀ ਟੀਮ ਵਿੱਚ ਖੇਡਣ ਜਾ ਰਹੀ ਆ ਅਤੇ ਬਹੁਤ ਵੱਡੇ ਮਾਣ ਵਾਲੀ ਗੱਲ ਆ। ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਕਈ ਕਹਿੰਦੇ ਗਰਾਊਂਡ ਕੀ ਦਿੰਦਾ ਹੈ, ਗਰਾਊਂਡ ਮੈਂ ਸਭ ਕੁਝ ਦਿੰਦਾ ਹੈ, ਕਿਉਂਕਿ ਜਦੋਂ ਗਰਾਊਂਡ 'ਚ ਆਪਾਂ ਖੇਡਦੇ ਬੱਚੇ ਭੇਜਦੇ ਆ ਤਾਂ ਗਰਾਊਂਡ ਸਭ ਕੁਝ ਉਹ ਅਚੀਵਮੈਂਟ ਪ੍ਰਾਪਤ ਹੁੰਦੀ ਗਰਾਊਂਡ ਰਾਹੀਂ ਜੋ ਆਪਾਂ ਕਦੀ ਸੋਚ ਵੀ ਨਹੀਂ ਸਕਦੇ। ਅਤੇ ਅੱਜ ਸਾਡੀ ਇੱਕ ਧੀ, ਸਾਡੀ ਜੋ ਸਿਰਫ 13 ਸਾਲ ਦੀ ਉਮਰ ਆ, ਅਤੇ ਇਹ ਧੀ ਨੇ ਮੱਲਾਂ ਮਾਰੀਆਂ ਅਤੇ ਫੁੱਟਬਾਲ ਦੀ ਟੀਮ ਵਿੱਚ ਪੰਜਾਬ ਲੈਵਲ ਦੀ ਟੀਮ ਸਿਲੈਕਟ ਹੋਈ ਹੈ ਅਤੇ ਗੱਲਬਾਤ ਕਰਦੇ ਆ ਧੀ ਨਾਲ ਅਤੇ ਕਿਵੇਂ ਇਹਨਾਂ ਨੇ ਮੁਕਾਮ ਹਾਸਲ ਕਰਿਆ। ਹਾਂਜੀ ਬੁੱਗੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅਤੇ ਬੁੱਗੇ, ਕਿਆ ਕਹਿਣਾ ਚਾਹੋਗੇ, ਇਹ ਐਡੀ ਵੱਡੀ ਅਚੀਵਮੈਂਟ ਕਿਵੇਂ ਪ੍ਰਾਪਤ ਹੋਈ ਅਤੇ ਇਹ ਸਿਹਰਾ ਕਿਹਨੂੰ ਜਾਂਦਾ ਸਾਰਾ?
ਇਹ ਸਾਰਾ ਸਿਹਰਾ ਮੇਰੇ ਘਰਦਿਆਂ ਨੂੰ ਜਾਂਦਾ ਆ ਅਤੇ ਮੇਰੇ ਕੋਚ ਸਰ ਨੂੰ ਵੀ ਜਾਂਦਾ ਆ।
ਅੱਛਾ ਜੀ, ਕਿੱਥੇ ਤੁਸੀਂ ਇਹ ਖੇਡਦੇ ਆ, ਕਿੱਥੇ ਕਿਹੜੇ ਗਰਾਊਂਡ ਖੇਡਦੇ ਆ ਤੁਸੀਂ?
ਪਹਿਲਾਂ ਅਸੀਂ ਉਰੇ ਸਪੋਰਟਸ ਕਲੱਬ ਘਨੌਲੀ ਵੱਲੋਂ ਖੇਡਦੇ ਸੀਗੇ। ਹੁਣ ਜਦੋਂ ਸਾਡੇ ਸੁਖਦੇਵ ਸਰ ਗਏ ਆ ਇੱਥੋਂ ਬਾਹਰ, ਹੁਣ ਅਸੀਂ ਸ਼ਾਮਪੁਰਾ ਖੇਡਦੇ ਹਾਂ ਸ਼ੇਰੇ ਪੰਜਾਬ ਸਪੋਰਟਸ ਕਲੱਬ ਵੱਲੋਂ।
ਹੂੰ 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 ਅੱਛਾ, ਅਤੇ ਗਰਾਊਂਡ 'ਚ ਤੁਸੀਂ ਕਿੰਨੇ ਸਾਲ ਤੋਂ ਤੁਸੀਂ ਜਾਂਦੇ ਆ?
ਮੈਨੂੰ 4-5 ਸਾਲ ਹੋ ਗਏ ਗਰਾਊਂਡ ਜਾਂਦੇ ਨੂੰ।
ਅੱਛਾ, ਅਚੀਵਮੈਂਟ ਤੁਹਾਨੂੰ ਜੋ ਹੋਈ ਹੋਈ ਆ, ਸਿਰਫ ਤੁਹਾਡੀ ਹੋਈ ਆ?
ਹਾਂਜੀ, ਰੋਪੜ ਜ਼ਿਲ੍ਹੇ ਵਿੱਚ ਸਿਰਫ ਮੈਂ ਹੀ ਇਕੱਲੀ ਕੁੜੀ ਹਾਂ, ਬਾਕੀ ਹੋਰ ਜ਼ਿਲ੍ਹਿਆਂ ਦੀਆਂ ਅਲੱਗ ਅਲੱਗ।
ਅੱਛਾ, ਅੱਛਾ ਜੀ, ਗੋਲਕੀਪਰ ਲਈ ਤੁਹਾਡੀ ਚੋਣ ਹੋਈ ਆ?
ਹਾਂਜੀ।
ਗੋਲਕੀਪਰ ਲਈ ਤੁਹਾਡੀ ਸਿਲੈਕਟ ਹੋਈ, ਹੋਰ ਕੋਈ ਨਹੀਂ ਹੋਇਆ ਕੋਈ?
ਇੱਕ ਕੁੜੀ ਪਟਿਆਲੇ ਦੀ ਹੈ ਬਸ, ਇੱਕ ਮੈਂ।
ਅੱਛਾ ਅੱਛਾ, ਅਤੇ ਪਹਿਲਾਂ ਤੁਸੀਂ ਕਿੱਥੇ ਕਿੱਥੇ ਖੇਲੇ ਆ?
ਹਾਂਜੀ। ਮੈਂ ਜ਼ੋਨ, ਡਿਸਟ੍ਰਿਕਟ, ਸਟੇਟ, ਨੈਸ਼ਨਲ ਤਾਂ ਫਸਟ ਟਾਈਮ ਖੇਡਣ ਚੱਲੀ ਹਾਂ।
ਅੱਛਾ, ਪਹਿਲੀ ਪਹਿਲੀ ਵਾਰ ਹੈ। ਅਤੇ ਪਹਿਲੀ ਵਾਰ ਕੈਂਪ ਲਾਇਆ ਕੋਈ ਹੋਰ ਕੈਂਪ ਲਾਇਆ ਐਡਾ ਬੜਾ?
ਨਹੀਂ ਜੀ।
ਅੱਛਾ, ਕਿਵੇਂ ਲੱਗ ਰਿਹਾ ਪੰਜਾਬ ਦੀ ਟੀਮ ਵੱਲੋਂ ਖੇਲੂਗੇ, ਹੈ ਕੁਛ ਮਨ ਮਾ ਵੀ ਇੱਛਾ ਵੀ ਜਿੱਤੂਗੇ ਆਪਾਂ, ਸੰਭਾਵਨਾ ਹੈ?
ਹਾਂਜੀ। ਹਾਂਜੀ।
ਚਲੋ, ਇਹ ਆਪਣੀ ਕੁੜੀ ਨਵਪ੍ਰੀਤ ਕੌਰ, ਕਿਉਂ ਇਹ ਕੁੜੀ ਪੰਜਾਬ ਲੈਵਲ ਦੀ ਟੀਮ ਸਿਲੈਕਟ ਹੋਈ, ਆਪਣੇ ਇਲਾਕੇ, ਆਪਣੇ ਜ਼ਿਲ੍ਹੇ ਲਈ, ਪੂਰੇ ਜ਼ਿਲ੍ਹੇ ਲਈ ਮਾਣ ਵਾਲੀ ਗੱਲ ਆ, ਕਿਉਂਕਿ ਆਪਣੇ ਜ਼ਿਲ੍ਹੇ ਲਈ ਇਹ ਕੁੜੀ ਸਿਲੈਕਟ ਹੋਈ ਹੈ, ਨਵਪ੍ਰੀਤ ਕੌਰ ਪੁੱਤਰੀ ਸੁਰਜੀਤ ਸਿੰਘ ਬਿੱਲਾ। ਅਤੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਵੀ ਗੱਲਬਾਤ ਕਰਦੇ ਆ ਅਤੇ ਕੀ ਕਹਿੰਦੇ ਹਨ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਤੁਹਾਡੀ ਅੱਜ ਬੱਚੀ ਧੀ ਨੇ ਵੱਡਾ ਮੁਕਾਮ ਹਾਸਲ ਕਰਿਆ, ਕਿਵੇਂ ਦੇਖਦੇ ਇਸ ਚੀਜ਼ ਨੂੰ?
ਬਹੁਤ ਮਾਣ ਦੀ ਗੱਲ ਹੈ ਜੀ, ਜਿਹੜਾ ਬੱਚੀ ਨਾਲ ਖੇਡਣ ਚੱਲੀ ਬਾਹਰ।
ਹੂੰ ਅੱਛਾ ਜੀ।
ਕੋਚ ਸਰ ਦਾ ਇਹਨਾਂ ਦਾ, ਬਾਕੀ ਗ੍ਰਾਮ ਪੰਚਾਇਤ ਘਨੌਲੀ ਦਾ ਬਹੁਤ ਧੰਨਵਾਦ ਆ ਜੀ, ਇਹ ਸਾਡੇ ਨਾਲ ਸਾਰੇ ਖੜ੍ਹੇ ਆ ਜੀ।
ਹੂੰ ਅੱਛਾ ਜੀ। ਨਹੀਂ ਨਹੀਂ, ਮੈਂ ਇਹ ਕਹਿੰਦਾ ਵੀ ਤੁਹਾਨੂੰ ਪਤਾ ਸੀ ਵੀ ਸਾਡੀ ਬੱਚੀ ਧੀ ਵੱਡਾ ਮੁਕਾਮ ਹਾਸਲ ਕਰੂੰਗੀ? ਅਤੇ
ਸਾਨੂੰ ਇਹਦੇ ਬਾਰੇ ਇੰਨਾ ਪਤਾ ਹੀ ਨਹੀਂ ਤਾਂ ਵੀ ਐਡਾ ਵੱਡਾ ਕਰ ਜੂਗੀ ਨਾਂ ਰੋਸ਼ਨ ਕੁੜੀ। ਰੋਪੜ ਜ਼ਿਲ੍ਹੇ ਪਹਿਲਾਂ ਹਰਪ੍ਰੀਤ ਗਈ ਹੈ ਜੀ, ਵੱਡੀ ਕੁੜੀ।
ਹਾਂਜੀ, ਇਹ ਤੁਹਾਡੀ ਇੱਕ ਪਹਿਲਾਂ ਵੀ ਕੁੜੀ ਗਈ ਹੈ ਨਾ ਇੱਕ? ਉਹ ਵੀ ਪੰਜਾਬ ਲੈਵਲ 'ਤੇ ਖੇਡਦੀ ਆ?
ਪੰਜਾਬ ਲੈਵਲ ਨੈਸ਼ਨਲ।
ਅੱਛਾ, ਤੁਸੀਂ ਕਿੰਨੇ ਸਾਲ ਤੋਂ ਇਹਨੂੰ ਪ੍ਰੇਰਿਤ ਕਰਦੇ ਆ? ਕਿਉਂਕਿ ਮੈਂ ਦੇਖਦਾ ਜ਼ਿਆਦਾ ਬੱਚੇ ਅੱਜ ਕੱਲ੍ਹ ਮੋਬਾਇਲਾਂ 'ਤੇ ਲੱਗੇ ਰਹਿੰਦੇ ਆ ਜਾਂ ਹੋਰ ਪਾਸੇ ਐਕਟੀਵਿਟੀ ਕਰਦੇ ਨੇ, ਪਰ ਖੇਡਾਂ ਵੱਲ ਘੱਟ ਰੁਚੀ ਹੁੰਦੀ ਆ। ਤਾਂ ਤੁਸੀਂ ਪ੍ਰੇਰਿਤ ਕਰਕੇ ਭੇਜਦੇ ਕਿ ਕੀ ਕੋਚ ਸਾਹਿਬ ਘਰ ਪ੍ਰੇਰਿਤ ਕਰਦੇ ਤੇ ਆ ਕੇ ਘਰ ਕਿਵੇਂ ਲੱਗਦਾ ਸੀ ਇਹ?
ਚਾਰ ਚਾਰ। ਆਪਾਂ ਘਰ ਤੋਂ ਵੀ ਭੇਜੀ ਦੇ, ਕੋਚ ਸਾਹਿਬ ਵੀ ਇਹਨਾਂ ਦੇ ਕਰਾਂ ਦੇ ਇਹਨਾਂ ਪਰ।
ਅੱਛਾ ਜੀ, ਅਤੇ ਕਿੰਨੇ ਸਾਲ ਤੋਂ ਤੁਸੀਂ ਇਹਨੂੰ ਬੱਚੇ ਨੂੰ?
ਇਹ 5-6 ਸਾਲ ਤੋਂ ਜਾ ਰਹੇ ਗਰਾਊਂਡ।
5-6 ਸਾਲ ਤੋਂ।
ਹੁਣ ਥੋੜ੍ਹੀ ਕੋਚ ਦੀ ਕਮੀ ਤੋਂ ਤਾਂ ਕਰਕੇ ਥੋੜ੍ਹਾ ਜਿਹਾ ਇਹਨਾਂ ਦੇ ਹੋ ਗਏ, ਨਹੀਂ ਤਾਂ।
ਅਤੇ ਅੱਜ ਨਹੀਂ, ਹੁਣ ਵੈਸੇ ਨਵਪ੍ਰੀਤ ਕੌਰ ਹੋਇਆ ਕੋਚ ਅਲਾਟ ਹੋਇਆ ਆਪਣੇ ਘਨੌਲੀ ਲਈ ਅਤੇ ਨਵਪ੍ਰੀਤ ਸਿੰਘ ਬਿੱਲਾ।
ਹਾਂਜੀ। ਅੱਛਾ ਜੀ।
ਅਤੇ ਬਾਕੀ ਹੋਰ ਕਿਵੇਂ ਦਿਖਦੇ ਆ ਜੀ ਇਹਨਾਂ ਦੀ ਅਚੀਵਮੈਂਟ ਨੂੰ ਬੱਚੀ ਦੀ, ਅਤੇ ਹੈ ਕੋਈ ਸੰਭਾਵਨਾ ਵੀ ਕੁੜੀ ਜਿੱਤ ਕੇ ਆਊਗੀ, ਫਤਿਹ ਕਰਕੇ ਆਊਗੀ?
ਉਮੀਦ ਤਾਂ ਪੂਰੀ ਹੈ ਜੀ ਇਹਨਾਂ ਦੀ ਫਤਿਹ ਕਰਨ ਦੀ, ਬਾਕੀ ਹੁਣ ਦੇਖੋ ਮਾਲਕ ਦੇ ਹੱਥ ਆ ਉਹ ਤਾਂ ਅੱਗੇ।
ਅੱਛਾ ਜੀ, ਅਤੇ ਚਲੋ ਇਹ ਹਨ ਸੁਰਜੀਤ ਸਿੰਘ ਬਿੱਲਾ।
ਹਾਂਜੀ।
ਬਾਕੀ ਮਾਤਾ ਜੀ ਨਾਲ ਗੱਲ ਕਰਦੇ ਇਹਨਾਂ ਦੀ। ਇੱਕ ਮਾਤਾ ਲਈ ਧੀ ਦੀ ਜਦੋਂ ਮੁਕਾਮ ਹਾਸਲ ਕਰੀ ਤਾਂ ਬੜੀ ਮਾਣ ਵਾਲੀ ਗੱਲ ਹੁੰਦੀ, ਕਿਵੇਂ ਦੇਖਦੇ ਆਪਣੀ ਧੀ ਦੀ ਇਸ ਸਫਲਤਾ ਨੂੰ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬੱਚੇ ਸਾਡੇ ਪਹਿਲਾਂ ਤੋਂ ਹੀ ਬੜੇ ਹੁਸ਼ਿਆਰ ਨੇ ਅਤੇ ਅਸੀਂ ਚਲੋ ਇਹਨਾਂ ਨੇ ਆਪਣੇ ਆਪ ਸਿਲੈਕਟ ਕੀਤਾ ਵੀ ਅਸੀਂ ਫੁੱਟਬਾਲ ਨੂੰ ਅਸੀਂ ਪਹਿਲ ਦੇਈਏ।
ਹੂੰ ਹੂੰ ਹੂੰ।
ਹਾਂਜੀ, ਅਤੇ ਅਸੀਂ ਵੀ ਇਹਨਾਂ ਦੇ ਨਾਲ ਇਹਨਾਂ ਦਾ ਸਪੋਰਟ ਕੀਤਾ ਹੈ। ਹਾਂਜੀ।
ਧੀ ਨੇ ਵੱਡੀ ਸਫਲਤਾ ਪ੍ਰਾਪਤ ਕਰੀ ਆ, ਕਿਉਂਕਿ ਹੋਰ ਵੀ ਹੁੰਦੇ ਆ ਮਨ ਮਾ, ਜਦੋਂ ਤੁਹਾਨੂੰ ਪਤਾ ਲੱਗ ਗਿਆ ਤਾਂ ਕਿਵੇਂ ਰਿਹਾ ਤੁਹਾਡੇ ਪਰਿਵਾਰ ਮਾ, ਕਿਵੇਂ ਰਿਹਾ?
ਹਾਂਜੀ, ਸਾਡੇ ਸਾਰੇ ਖੁਸ਼ੀ ਦਾ ਮਾਹੌਲ ਆ ਜੀ।
ਅੱਛਾ ਜੀ।
ਹਾਂਜੀ, ਅਸੀਂ ਬਹੁਤ ਖੁਸ਼ ਹਾਂ ਜੀ ਸਾਡੇ ਬੱਚੇ 'ਤੇ।
ਅੱਛਾ, ਪੜ੍ਹਾਈ ਵਿੱਚ ਵੀ ਠੀਕ ਹੈ ਜੀ ਇਹ?
ਹਾਂਜੀ, ਪੜ੍ਹਾਈ ਵਿੱਚ ਵੀ ਬਹੁਤ ਵਧੀਆ।
ਅਤੇ ਕਿਆ ਮਨ ਮਾ ਹੈ ਵੀ ਸੰਭਾਵਨਾ ਹੈ ਵੀ ਕੁੜੀ ਫਤਿਹ ਕਰਕੇ ਆਊਗੀ?
ਹਾਂਜੀ ਹਾਂਜੀ ਹਾਂਜੀ, ਬਾਕੀ ਪਰਮਾਤਮਾ ਦੇ ਹੱਥ ਆ ਜੀ, ਸਾਡੇ ਵੱਲੋਂ ਤਾਂ ਪੂਰੀ ਆਸ ਆ ਜਿੱਤ ਕੇ ਆਉਂਗੇ।
ਅਤੇ ਠੀਕ ਆ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਅਤੇ ਅੱਜ ਬੜੇ ਮਾਣ ਵਾਲੀ ਗੱਲ ਹੈ ਕਿ ਜਿਵੇਂ ਪਹਿਲੇ ਤੁਸੀਂ ਦੇਖਿਆ ਸਾਡੇ ਸਕੂਲ 'ਚੋਂ ਕਿ ਬੱਚੇ ਪੜ੍ਹਾਈ ਦੇ ਵਿੱਚ ਬਹੁਤ ਅੱਗੇ ਰਹੇ ਹੈ, ਚੰਗਾ ਨਾਮ ਕਮਾਇਆ, ਉੱਥੇ ਹੀ ਸਾਡੇ ਬੱਚੇ ਖੇਡਾਂ ਦੇ ਵਿੱਚ ਵੀ ਅੱਗੇ ਜਾ ਰਹੇ ਹੈ। ਸਭ ਤੋਂ ਪਹਿਲੇ ਇਹ ਨਵਪ੍ਰੀਤ ਕੁੜੀ ਅਤੇ ਇਹਨਾਂ ਦੇ ਪੇਰੈਂਟਸ ਨੂੰ ਬਹੁਤ ਬਹੁਤ ਵਧਾਈ ਕਿ ਨੈਸ਼ਨਲ ਕੁੜੀ ਖੇਲਣ ਜਾ ਰਹੀ ਹੈ।
ਹੂੰ। ਹਾਂ।
ਜਦੋਂ ਮੈਂ ਗੁੜੀਆ ਦੇ ਨਾਲ ਗੱਲ ਕੀਤੀ, ਕਹਿੰਦੀ ਮੈਂ 6th class ਤੋਂ ਮਿਹਨਤ ਕਰ ਰਹੀ ਹੈ।
ਅੱਛਾ ਜੀ।
ਪਰਮਾਤਮਾ ਨੇ ਇਸ ਨੂੰ ਭਾਗ ਲਾਇਆ, ਅੱਜ ਇਹ ਨੈਸ਼ਨਲ ਖੇਲਣ ਜਾ ਰਹੀ ਹੈ। ਉਸ ਤੋਂ ਪਹਿਲੇ ਵੀ ਇਹਨਾਂ ਦੀ ਵੱਡੀ ਭੈਣ ਜਿਹੜੀ ਹਰਪ੍ਰੀਤ, ਉਹ ਵੀ ਨੈਸ਼ਨਲ ਖੇਲ ਕੇ ਆ ਚੁੱਕੀ ਹੈ ਅਤੇ ਸਾਨੂੰ ਬਹੁਤ ਹੀ ਮਾਣ ਵਾਲੀ ਗੱਲ ਹੈ।
ਹੂੰ। ਹਾਂ। ਹੂੰ।
ਅਤੇ ਜਿਹੜੇ ਇਹਨਾਂ ਦੇ ਕੋਚ ਸੀ ਪਹਿਲੇ ਸੁਖਦੇਵ ਸਿੰਘ, ਉਹਨਾਂ ਬਹੁਤ ਮਿਹਨਤ ਕੀਤੀ ਹੈ।
ਹੂੰ।
ਪਿਛਲੇ ਟਾਈਮ ਤੋਂ ਥੋੜ੍ਹਾ ਜਿਹਾ ਕੋਚ ਤੋਂ ਵਾਂਝੇ ਰਹਿ ਗਏ ਸੀ, ਖਾਲੀ ਸੀ। ਹੁਣ ਸਾਡਾ ਨਵਾਂ ਕੋਚ ਨਵਦੀਪ ਸਿੰਘ ਆਇਆ ਜੀ ਉਰੇ। ਹਾਂਜੀ ਹਾਂ, ਨਵਦੀਪ ਸਿੰਘ ਜੀ ਬਿੱਲਾ ਜੀ ਆਏ ਹੈ, ਉਹ ਵੀ ਬਹੁਤ ਮਿਹਨਤ ਕਰਾ ਰਹੇ ਆ।
ਨੋ।
ਬਾਕੀ ਜਿੰਨੀ ਵੀ ਸਾਡੀ ਪੰਚਾਇਤ ਵੱਲੋਂ ਸਾਡੇ ਜਿਸ ਤਰ੍ਹਾਂ ਕਿ ਅੱਜ ਦੇ ਦੌਰ ਵਿੱਚ ਆਪਾਂ ਦੇਖਦੇ ਹਾਂ ਕਿ ਨਸ਼ਿਆਂ ਦਾ ਜ਼ਿਆਦਾ ਜਾਲ ਫੈਲਿਆ ਹੋਇਆ ਪੰਜਾਬ ਦੇ ਵਿੱਚ, ਅਤੇ ਉਸ ਦੇ ਮੁਕਤ ਹੁੰਦੇ ਹੋਏ ਅਸੀਂ ਇਹ ਦੇਖ ਰਹੇ ਹਾਂ ਕਿ ਪੰਜਾਬ ਗੌਰਮੈਂਟ ਵੀ ਵਧੀਆ ਕੰਮ ਕਰ ਰਹੀ ਹੈ, ਨਸ਼ਾ ਰਹਿਤ ਹੋ ਰਿਹਾ ਪੰਜਾਬ ਵੀ। ਕਿ ਜਿੱਦਾਂ ਪਹਿਲਾਂ ਸੁਣਦੇ ਸੀ ਕਿ ਪੁਲਿਸ ਕੰਮ ਨਹੀਂ ਕਰ ਰਹੀ, ਪੁਲਿਸ ਵੀ ਬਹੁਤ ਵਧੀਆ ਕੰਮ ਕਰ ਰਹੀ ਹੈ। ਅਤੇ ਬੱਚੇ ਜਿਸ ਤਰ੍ਹਾਂ ਨਸ਼ੇ ਤੋਂ ਮੁਕਤ ਹੋ ਰਹੇ ਆ, ਇਹ ਜਿਸ ਤਰ੍ਹਾਂ ਅੱਗੇ ਤੇ ਬੱਚਿਆਂ ਦੀ ਪ੍ਰੇਰਨਾ ਲੈ ਕੇ ਇਹਨਾਂ ਤੋਂ ਜਿਹੜੇ ਬੱਚੇ ਅੱਗੇ ਜਾ ਰਹੇ ਆ, ਚਾਹੇ ਐਜੂਕੇਸ਼ਨ 'ਚ ਹੈਗੇ ਆ, ਚਾਹੇ ਖੇਡਾਂ 'ਚ ਹੈ, ਸਾਨੂੰ ਬਹੁਤ ਫਖਰ ਮਹਿਸੂਸ ਹੋ ਰਿਹਾ, ਸਾਡੀ ਪੰਚਾਇਤ ਨੂੰ ਬਹੁਤ ਫਖਰ ਮਹਿਸੂਸ ਹੋ ਰਿਹਾ ਕਿ ਇਵੇਂ ਹੀ ਇਹਨਾਂ ਨੂੰ ਦੇਖ ਕੇ ਬੱਚੇ ਇਹਨਾਂ ਦੇ ਨਕਸ਼ੇ ਕਦਮ ਤੇ ਚੱਲਣ। ਬਾਕੀ ਜੋ ਵੀ ਸਾਡੇ ਪੰਚਾਇਤ ਤੋਂ ਇਹਨਾਂ ਦੇ ਵੱਲੋਂ ਜੋ ਮਾਨ ਸਨਮਾਨ ਜਿੱਥੇ ਤੱਕ ਜਾਣਾ ਹੈਗਾ, ਅਸੀਂ ਇਹਨਾਂ ਦੇ ਨਾਲ ਖੜ੍ਹੇ ਹੈ। ਜਿੱਥੇ ਵੀ ਕੋਈ ਇਹਨਾਂ ਨੂੰ ਸਾਡੀ ਲੋੜ ਹੈ, ਅਸੀਂ 24 ਘੰਟੇ ਇਹਨਾਂ ਦੇ ਨਾਲ ਹੈ। ਬਾਕੀ ਮੈਂ ਆਸ ਕਰਦਾ ਹਾਂ ਕਿ ਬੱਚਾ ਸਾਡਾ ਜਿੱਤ ਕੇ
ਸਿੰਘ ਜੀ ਸਾਹਿਬ ਤੇ ਇਹਨਾਂ ਨੇ ਗੱਲਬਾਤ ਕਰਦੇ। ਹਾਂਜੀ ਸਰਪੰਚ ਸਾਹਿਬ, ਕਿਵੇਂ ਦੇਖਦੇ ਆ ਇਸ ਧੀ ਦੀ ਉਪਲਬਧੀ ਨੂੰ, ਕਿਵੇਂ ਦੇਖਦੇ ਆ?
ਨਹੀਂ, ਇਹ ਬੇਟੀ ਨੇ ਘਨੌਲੀ ਦਾ ਨਾਮ ਰੋਸ਼ਨ ਕੀਤਾ। ਨਵਪ੍ਰੀਤ ਕੌਰ ਪੁੱਤਰੀ ਸਰਜੀਤ ਸਿੰਘ ਬਿੱਲਾ, ਪਿੰਡ ਘਨੌਲੀ ਦੇ ਨਿਵਾਸੀ ਨੇ। ਸੋ ਇਹ ਸਪੋਰਟਸ ਕਲੱਬ ਘਨੌਲੀ ਨੇ ਜਿਹੜਾ ਇਹਨਾਂ ਨੂੰ ਮੌਕਾ ਦਿੱਤਾ ਤੇ ਬੇਟੀਆਂ ਦੀ, ਧੀਆਂ ਦੀ ਉੱਥੇ ਜਿਹੜੀ ਆ ਬਹੁਤ ਸਾਰੇ ਹੱਲ ਝੋਲੇ ਇਹਨਾਂ 'ਤੇ ਕਲੱਬ ਦੇ ਉੱਤੇ ਆਏ ਆ, ਪਰ ਫਿਰ ਵੀ ਇਹਨਾਂ ਨੇ ਜਿਹੜਾ ਉੱਥੇ ਇਹਨਾਂ ਨੂੰ ਮੌਕਾ ਦਿੱਤਾ, ਟ੍ਰੇਨਿੰਗ ਦਿੱਤੀ ਹੈ, ਸਿੱਖੇ ਹੈ ਤੇ ਰੋਪੜ ਜ਼ਿਲ੍ਹੇ ਵਿੱਚੋਂ ਇਕੱਲੀ ਇਹ ਬੇਟੀ ਜਿਹੜੀ ਹੈ ਅਸਾਮ ਖੇਲਣ ਜਾ ਰਹੀ ਹੈ। ਪੰਜਾਬ ਲੈਵਲ ਦੀ ਟੀਮ ਜਿਹੜੀ ਬਣੀ ਉਹਦੇ ਸਿਲੈਕਟ ਹੋਈ ਆ ਇਹ। ਸੋ ਅਸੀਂ ਤਾਂ ਇਹ ਗੱਲ ਕਹਾਂਗੇ ਕਿ ਵੀ ਜੇਕਰ ਇਹਨਾਂ ਬੱਚਿਆਂ ਨੂੰ ਪੂਰਾ ਮੌਕਾ ਦਿੱਤਾ ਜਾਵੇ, ਕੁੜੀਆਂ ਨੂੰ, ਕਿੱਥੇ ਤਾਂ ਕੁੜੀਆਂ ਨੂੰ ਆਪਾਂ ਜੰਮਦੇ ਸਾਰ ਕਹਿੰਦੇ ਹੁੰਦੇ ਸੀਗੇ ਕਲੰਕ ਜੰਮਪੀਆਂ ਹੋਣੀਆਂ ਨਹੀਂ ਚਾਹੀਦੀਆਂ, ਪਰ ਜੋ ਅੱਜ ਦਸ਼ਾ ਤੇ ਦਿਸ਼ਾ ਪੰਜਾਬ ਦੇ ਵਿੱਚ ਦੇਖਣ ਨੂੰ ਨਜ਼ਰ ਆ ਰਹੀ ਹੈ, ਉਹਦੇ ਅਨੁਸਾਰ ਜੋ ਕੁੜੀਆਂ ਮੱਲਾਂ ਮਾਰ ਰਹੀਆਂ ਨੇ, ਭਾਵੇਂ ਪੜ੍ਹਾਈ ਦਾ ਖੇਤਰ ਹੋਵੇ, ਭਾਵੇਂ ਨੌਕਰੀਆਂ ਦਾ ਖੇਤਰ ਹੋਵੇ, ਭਾਵੇਂ ਆਕਾਸ਼ 'ਤੇ ਜਾਣਾ ਹੋਵੇ ਤੇ ਭਾਵੇਂ ਪਤਾਲ ਦੇ ਵਿੱਚ ਜਾਣਾ ਹੋਵੇ ਤੇ ਭਾਵੇਂ ਧਰਤੀ ਦੇ ਉੱਤੇ ਵੱਖ-ਵੱਖ ਸੇਵਾਵਾਂ ਦੇ ਵਿੱਚ ਉਹਨਾਂ ਨੇ ਸ਼ਾਮਲ ਹੋਣਾ ਹੋਵੇ, ਤਾਂ ਕੁੜੀਆਂ ਜਿਹੜੀਆਂ ਹਰ ਪਾਸੇ ਬਾਜੀ ਮਾਰ ਰਹੀਆਂ। ਪਰ ਸਾਨੂੰ ਮਾਣ ਹੈ, ਪੰਚਾਇਤ, ਗ੍ਰਾਮ ਪੰਚਾਇਤ ਘਨੌਲੀ ਨੂੰ ਮਾਣ ਹੈ ਕਿ ਇਹ ਬੇਟੀ ਨਵਪ੍ਰੀਤ ਸਾਡੇ ਪਿੰਡ ਵੱਲੋਂ ਰੋਪੜ ਜ਼ਿਲ੍ਹੇ ਦੇ ਵਿੱਚੋਂ ਇਕਲੌਤੀ ਕੁੜੀ ਸਿਲੈਕਟ ਹੋਈ ਆ। ਸੋ ਅਸੀਂ ਜਿੱਥੇ ਇਹਨਾਂ ਨੂੰ ਸ਼ੁਭ ਕਾਮਨਾਵਾਂ ਦੇਵਾਂਗੇ। ਮੈਂ ਕੁੜੀ ਨੂੰ
ਜਿਹੜੇ ਕਹਿੰਦੇ ਜੀ ਗਰਾਊਂਡ ਕੁਛ ਨਹੀਂ ਦਿੰਦਾ, ਗਰਾਊਂਡ ਨਾਲ ਕੁਝ ਨਹੀਂ ਜਾ ਕੇ ਬਣਦਾ, ਟਾਈਮ ਖਰਾਬ ਹੁੰਦਾ, ਉਹਨਾਂ ਲਈ ਕਿਆ ਮੈਸੇਜ ਹੈ?
ਨਹੀਂ, ਦੇਖੋ, ਗਰਾਊਂਡ ਬਹੁਤ ਕੁਝ ਦਿੰਦਾ। ਜੇ ਗਰਾਊਂਡ ਦੇ ਨਾਲ ਉਹ ਬੱਚੇ ਜੁੜੇ ਹੁੰਦੇ ਜਿਹੜੇ ਅੱਜ ਨਸ਼ਿਆਂ ਦੇ ਨਾਲ ਮਰ ਚੁੱਕੇ ਨੇ, ਇਲਾਜ ਕਰਾ ਰਹੇ ਨੇ, ਨਿਕੰਮੇ ਹੋ ਚੁੱਕੇ ਨੇ, ਉਹ ਕੰਮ ਨਹੀਂ ਕਰਨ ਜੋਗੇ ਹੈਗੇ, ਸਮਾਜ ਦੇ ਵਿੱਚ ਭਾਰ ਬਣੇ ਹੋਏ ਨੇ, ਗੈਰ ਸਮਾਜੀ ਹਰਕਤਾਂ ਦੇ ਵਿੱਚ ਉਹ ਸ਼ਾਮਲ ਹੋਏ ਨੇ, ਤਾਂ ਜੇ ਉਹ ਗਰਾਊਂਡ ਨਾਲ ਜੁੜੇ ਹੁੰਦੇ ਤਾਂ ਆਹ ਕੁਝ ਸਾਨੂੰ ਅੱਜ ਦੇਖਣ ਨੂੰ ਨਹੀਂ ਮਿਲਣਾ ਸੀਗਾ।
ਹਾਂਜੀ।
ਸੋ ਇੱਕ ਗਰਾਊਂਡ ਬਹੁਤ ਕੁਝ ਦਿੰਦਾ, ਸਕੂਲ ਬਹੁਤ ਕੁਝ ਦਿੰਦਾ, ਐਜੂਕੇਸ਼ਨ ਬਹੁਤ ਕੁਝ ਦਿੰਦੀ ਹੈ। ਇਸ ਕਰਕੇ ਪਰ ਉਹਨਾਂ ਮਾਪਿਆਂ 'ਤੇ ਵੀ ਸਾਨੂੰ ਮਾਣ ਹੈ ਨਾ ਜਿਹੜੇ ਧੀਆਂ ਨੂੰ ਬਰਾਬਰ, ਨਹੀਂ ਤਾਂ ਪਹਿਲਾਂ ਘਰਾਂ 'ਚ ਬਿਠਾ ਲਿਆ ਜਾਂਦਾ ਸੀਗਾ, ਨਹੀਂ ਕੁੜੀਆਂ ਨੂੰ ਨਹੀਂ ਭੇਜਣਾ ਅਸੀਂ, ਪਰ ਇਹਨਾਂ 'ਤੇ ਵੀ ਸਾਨੂੰ ਇਹ ਵੀ ਮਾਣ ਹੈ ਕਿ ਇਹਨਾਂ ਨੇ ਆਪਣਾ ਕੁੜੀਆਂ ਨੂੰ ਬਰਾਬਰ ਮੁੰਡਿਆਂ ਦੇ ਬਰਾਬਰ ਰੱਖ ਕੇ ਜਿਹੜਾ ਮੌਕਾ ਦਿੱਤਾ ਇਹਨਾਂ ਨੇ। ਸੋ ਪੂਰੀ ਟੀਮ ਜਿਹੜੀ ਹੈ ਸਪੋਰਟਸ ਕਲੱਬ ਯੂਥ ਸੇਵਾਵਾਂ ਕਲੱਬ ਘਨੌਲੀ, ਇਹ ਵਧਾਈ ਦੇ ਪਾਤਰ ਨੇ। ਸਾਡੇ ਜਿਹੜੇ ਆ ਕੋਚ ਹੈ ਨਵੇਂ ਆਏ ਸਾਡੇ ਬਿੱਲਾ ਜੀ, ਤੇ ਉਹ ਜਿਹੜੇ ਭੁੱਲਰ ਸਾਹਿਬ ਉੱਥੋਂ ਜਿੱਥੇ ਖੇਡਣ ਜਾਂਦੀ ਸੀ ਸ਼ਾਮਪੁਰੇ, ਤਾਂ ਉਹ ਵੀ ਜਿਹੜੇ ਵਧਾਈ ਦੇ ਪਾਤਰ ਨੇ, ਉਹਨਾਂ ਦਾ ਵੀ ਧੰਨਵਾਦ ਹੈ। ਉਹਨਾਂ ਦੀ ਮਿਹਨਤ ਦੇ ਸਦਕਾ ਇਹ ਅੱਜ ਬੱਚੀਆਂ ਜਿਹੜੀਆਂ ਇਹ ਸਾਡਾ ਪਿੰਡ ਦਾ ਨਾਮ ਰੋਸ਼ਨ ਕਰਨ ਦੇ ਲਈ ਇਹ ਅਸਾਮ ਖੇਡਣ ਜਾ ਰਹੀਆਂ। ਸੋ ਮੇਰੀਆਂ ਬਹੁਤ ਬਹੁਤ ਸ਼ੁਭ ਕਾਮਨਾਵਾਂ।
ਜ਼ਿਲ੍ਹੇ ਦੇ ਵਿੱਚੋਂ ਇਹ ਇੱਕੋ ਇੱਕ ਕੁੜੀ ਘਨੌਲੀ ਦੀ ਸਿਲੈਕਟ ਹੋਈ ਹੈ, ਜਿਹਦਾ ਕੁੜੀ ਦਾ ਨਾਮ ਹੈਗਾ ਨਵਪ੍ਰੀਤ ਕੌਰ, ਤੇ ਇਹਨਾਂ ਦੇ ਫਾਦਰ ਸਾਹਿਬ ਵੀ ਖੜੇ, ਤੁਸੀਂ ਉਹਨਾਂ ਦੇ ਨਾਲ ਵੀ ਗੱਲ ਕਰੀ। ਬਹੁਤ ਬਹੁਤ ਇਹਨਾਂ ਨੂੰ ਮੁਬਾਰਕਾਂ ਜੀ, ਸਤਿ ਸ਼੍ਰੀ ਅਕਾਲ।
ਸਾਡੇ ਨਾਲ ਸਪੋਰਟਸ ਕਲੱਬ ਘਨੌਲੀ ਦੇ ਪ੍ਰਧਾਨ ਸਿਮਰਜੀਤ ਸਿੰਘ। ਪ੍ਰਧਾਨ ਜੀ, ਕਿਵੇਂ ਦੇਖਦੇ ਆ, ਕਿਉਂਕਿ ਤੁਸੀਂ ਤਾਂ ਬੱਚਿਆਂ ਨੂੰ ਜੋੜਿਆ ਆਪਣੇ।